ਜੀ ਕੀ ਫਤਿਹ। ਸਨਮਾਨਯੋਗ ਸਾਧ ਸੰਗਤ ਜੀ, ਜੋ ਦਾਸ ਨੇ ਹਕੀਮ ਅੱਲਾ ਯਾਰ ਖਾਂ ਜੋਗੀ ਉਹਨਾਂ ਵੱਲੋਂ ਲਿਖੀ ਹੋਈ ਕਿਤਾਬ ਗੰਜਿ ਏ ਸ਼ਹੀਦਾਂ ਦੇ ਜੋ ਸ਼ੇਅਰ ਨੇ, ਉਹਨਾਂ ਦੀ ਸੰਖੇਪ ਰੂਪ ਵਿੱਚ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕਰਨ ਦਾ ਯਤਨ ਕੀਤਾ ਹੈ। ਸੋ 85 ਦੇ ਕਰੀਬ ਸ਼ੇਅਰ ਇਸ ਕਿਤਾਬ ਦੇ ਸੰਖੇਪ ਰੂਪ ਵਿੱਚ ਦਾਸ ਆਪ ਜੀ ਦੇ ਨਾਲ ਸਾਂਝੇ ਕਰ ਚੁੱਕਾ ਹੈ। ਸੋ ਆਓ, ਉਸ ਤੋਂ ਅਗਲੇ ਕੁਝ ਸ਼ੇਅਰ ਆਪ ਜੀ ਦੇ ਨਾਲ ਦਾਸ ਸਾਂਝੇ ਕਰਨ ਜਾ ਰਿਹਾ ਹੈ। ਆਪ ਸੰਗਤ ਨੇ ਅਸੀਸ ਬਖਸ਼ਿਸ਼ ਕਰਨੀ ਜੀ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਨੇ ਬਾਬਾ ਅਜੀਤ ਸਿੰਘ ਜੀ ਉਹਨਾਂ ਵੱਲੋਂ ਚਮਕੌਰ ਦੀ ਜੰਗ ਵਿੱਚ ਵਿਖਾਏ ਜੌਹਰ, ਉਹਨਾਂ ਵੱਲੋਂ ਚਮਕੌਰ ਦੀ ਜੰਗ ਵਿੱਚ ਦੁਸ਼ਮਣ ਦਲ ਦੇ ਨਾਲ ਜੋ ਮੁਕਾਬਲਾ ਕੀਤਾ ਗਿਆ, ਉਹਦਾ ਜ਼ਿਕਰ ਪਿਛਲੇ ਕੁਝ ਸ਼ੇਅਰਾਂ ਦੇ ਵਿੱਚ ਕੀਤਾ ਸੀ। ਜੋਗੀ ਜੀ ਕਹਿੰਦੇ ਨੇ ਕਿ ਬਾਬਾ ਅਜੀਤ ਸਿੰਘ ਜੀ ਦੀ ਤਲਵਾਰ ਨੇ ਇੱਕ ਵਾਰ ਦੁਸ਼ਮਣ ਦਲ ਦੇ ਵਿੱਚ ਭਗਦੜ ਮਚਾ ਦਿੱਤੀ ਸੀ। ਔਰ ਉਸ ਵਕਤ ਜੋਗੀ ਜੀ ਕਹਿੰਦੇ, दहशत से सभी बुर्ज सितारों में घुसे थे, अकरब असद सूर हिसारों में घुसे थे, ये होश थे गुम अज़दहे गारों में घुसे थे, शेरों में हरण शेर चकारों में घुसे थे, यह इसको दिखा और ना वो उसको नजर आया, छुपने के लिए भेड़िया भेड़ों के दर आया। ਜੋਗੀ ਜੀ ਨੇ ਬਾਬਾ ਅਜੀਤ ਸਿੰਘ ਜੀ ਵੱਲੋਂ ਚਮਕੌਰ ਦੀ ਜੰਗ ਵਿੱਚ ਜਦੋਂ ਦੁਸ਼ਮਣਾਂ ਨੂੰ ਭਾਜੜਾਂ ਪਾਈਆਂ, ਦੁਸ਼ਮਣਾਂ ਦੀ ਐਨ ਫੌਜ ਦਾ ਸਫਾਇਆ ਕਰਦੇ ਜਾਂਦੇ ਨੇ ਬਾਬਾ ਅਜੀਤ ਸਿੰਘ ਜੀ, ਤੇ ਜੋਗੀ ਅੱਲਾ ਯਾਰ ਖਾਂ ਕਹਿੰਦੇ ਨੇ ਕਿ दहशत से सभी बुर्ज सितारों में घुसे थे। ਬਾਬਾ ਅਜੀਤ ਸਿੰਘ ਜੀ ਦੀ ਇੰਨੀ ਦਹਿਸ਼ਤ ਦੁਸ਼ਮਣ ਦਲ ਦੇ ਦਿਲਾਂ ਵਿੱਚ ਬੈਠ ਗਈ ਕਿ ਜੋਗੀ ਜੀ ਕਹਿੰਦੇ, ਜਿਵੇਂ ਮਾਨੋ ਰਾਸ਼ੀ ਚੱਕਰ ਤਾਰਿਆਂ ਵਿੱਚ ਜਿਵੇਂ ਛੁਪ ਜਾਂਦੀਆਂ ਨੇ, ਰਾਸ਼ੀਆਂ ਚੱਕਰਾਂ ਤਾਰਿਆਂ ਵਿੱਚ ਜਿਵੇਂ ਛੁਪ ਜਾਂਦੀਆਂ, ਜੋਗੀ ਜੀ ਕਹਿੰਦੇ ਦੁਸ਼ਮਣ ਇੱਕ ਦੂਜੇ ਦੇ ਪਿੱਛੇ ਛੁਪ ਰਹੇ ਸੀ। अकरब असद सूर हिसारों में घुसे थे। ਅਕਰਬ ਦਾ ਅਰਥ ਹੁੰਦਾ ਬ੍ਰਿਸ਼ਚਿਕ ਰਾਸ਼ੀ ਔਰ ਅਸਦ ਦਾ ਅਰਥ ਹੈ ਸਿੰਘ ਰਾਸ਼ੀ, ਸੂਰ ਦਾ ਅਰਥ ਹੈ ਬ੍ਰਿਖ ਰਾਸ਼ੀ। ਜੋਗੀ ਜੀ ਕਹਿੰਦੇ ਨੇ ਬ੍ਰਿਸ਼ਚਿਕ, ਸਿੰਘ ਤੇ ਬਿਰਖ ਆਦਿ ਰਾਸ਼ੀਆਂ ਵੀ ਮਾਨੋ ਆਪਣੇ ਕਿਲਿਆਂ ਵਿੱਚ ਜਾ ਕੇ ਛਿਪ ਗਈਆਂ ਹੋਣ। ये होश थे गुम अज़दहे गारों में घुसे थे। ਜੋਗੀ ਜੀ ਕਹਿੰਦੇ ਨੇ ਕਿ ਵੱਡੇ ਵੱਡੇ ਜਿਹੜੇ ਅਜਦਹੇ ਸੱਪ ਨੇ, ਅਜਗਰ ਸੱਪ ਮਾਨੋ, ਜੋਗੀ ਜੀ ਕਹਿੰਦੇ ਡਰਦੇ ਹੋਏ, ਗਾਰੋਂ ਦਾ ਅਰਥ ਹੈ ਖੁੱਡਾਂ, ਖੁੱਡਾਂ ਦੇ ਵਿੱਚ ਵੜ ਗਏ। ਕਹਿਣ ਤੋਂ ਭਾਵ ਕਿ ਵੱਡੇ ਵੱਡੇ ਕਹਿੰਦੇ ਕਹਾਉਂਦੇ ਜਿਹੜੇ ਸੂਰਮੇ ਸੀ, ਬਾਬਾ ਅਜੀਤ ਸਿੰਘ ਜੀ ਦੇ ਸਾਹਮਣੇ ਉਹ ਆਪਣਾ ਮੂੰਹ ਛੁਪਾਉਂਦੇ ਨਜ਼ਰ ਆਏ ਨੇ। شیروں میں ہرن، شیر چکاروں میں گھسے تھے۔ ਜੋਗੀ ਜੀ ਕਹਿੰਦੇ ਨੇ ਕਿ ਜੰਗਲੀ ਜੀਵਾਂ ਵਿੱਚ ਵੀ ਇੰਨੀ ਦਹਿਸ਼ਤ ਮੱਚੀ ਹੋਈ ਸੀ। ਇਸ ਭਗਦੜ ਦੇ ਵਿੱਚ ਹਿਰਨ ਸ਼ੇਰਾਂ ਵਿੱਚ ਤੇ ਸ਼ੇਰ ਬਾਰਾਂਸਿੰਘਿਆਂ ਦੇ, ਕਹਿੰਦੇ ਨੇ ਕਿ ਝੁੰਡਾਂ ਦੇ ਵਿੱਚ ਜਾ ਕੇ ਲੁਕੇ ਹੋਏ ਸੀ। ਇਹ ਕਹਿਣ ਤੋਂ ਭਾਵ ਹੈ ਕਿ ਉਸ ਮੈਦਾਨੇ ਜੰਗ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਦੀ ਇੰਨੀ ਦਹਿਸ਼ਤ ਸੀ ਕਿ ਜਰਨੈਲ ਸਿਪਾਹੀਆਂ ਦੇ ਪਿੱਛੇ ਲੁਕ ਰਹੇ ਨੇ। ਇਸ ਤਰ੍ਹਾਂ ਇੱਕ ਦੂਜੇ ਆਪਣੀ ਜਾਨ ਬਚਾਉਂਦੇ ਹੋਏ ਕਹਿੰਦੇ ਭੱਜ ਰਹੇ ਸੀ। یہ اس کو دکھا اور نہ وہ اس کو نظر آیا، چھپنے کے لیے بھیڑیا بھیڑوں کے در آیا۔ ਜੋਗੀ ਜੀ ਕਹਿੰਦੇ, ਕੌਣ ਮਿੱਤਰ ਤੇ ਕੌਣ ਦੁਸ਼ਮਣ? ਉਸ ਵਕਤ ਜਦੋਂ ਬਾਬਾ ਅਜੀਤ ਸਿੰਘ ਜੀ ਦੀ ਤਲਵਾਰ ਮੈਦਾਨੇ ਜੰਗ ਵਿੱਚ ਚੱਲ ਰਹੀ ਹੈ ਤੇ ਕਹਿੰਦੇ ਦੁਸ਼ਮਣ ਦਲ ਜਿਹੜਾ ਹੈ ਉਹ ਸਿਪਾਹੀ ਜਿਹੜੇ ਨੇ, ਸੈਨਿਕ ਜਿਹੜੇ ਨੇ, ਇੱਕ ਦੂਜੇ ਨੂੰ ਪਿਛਾਂਹ ਧੱਕਦੇ, ਲਤਾੜਦੇ ਹੋਏ ਪਿਛਾਂਹ ਨੂੰ ਭੱਜ ਰਹੇ ਨੇ। ਜੋਗੀ ਜੀ ਕਹਿੰਦੇ, ਕਿਹੜਾ ਦੁਸ਼ਮਣ ਤੇ ਕਿਹੜਾ ਦੋਸਤ? یہ اس کو دکھا اور نہ وہ اس کو نظر آیا, ਕਿ ਇੱਕ ਦੂਜੇ ਵੱਲ ਤੱਕਦੇ ਹੀ ਨਹੀਂ, ਸਾਰਿਆਂ ਨੂੰ ਆਪੋ ਆਪਣੀ ਪਈ ਹੋਈ ਸੀ। چھپنے کے لیے بھیڑیے بھیڑوں کے در آیا। ਜੋਗੀ ਜੀ ਕਹਿੰਦੇ ਨੇ, ਇੰਜ ਲੱਗਦਾ ਸੀ ਜਿਵੇਂ ਬਘਿਆੜ ਛਿਪਣ ਦੇ ਵਾਸਤੇ ਭੇਡਾਂ ਦੇ ਦਰਵਾਜ਼ੇ ਤੇ ਆਇਆ ਹੋਵੇ, ਕਿ ਵੱਡੇ ਵੱਡੇ ਜਰਨੈਲ ਜਿਹੜੇ ਨੇ ਉਹ ਸਿਪਾਹੀਆਂ ਨੂੰ ਅੱਗੇ ਕਰ ਕਰਕੇ ਆਪ ਉਹਨਾਂ ਦੇ ਪਿੱਛੇ ਲੁਕ ਰਹੇ ਸਨ। یہ آئی وہ پہنچی وہ گئی چھن سے نکل کر، جب بیٹھ گئی سر پہ اٹھی تن سے نکل کر، دو کر گئی چار آئی نہ جوشن سے نکل کر، طراری میں تیزی میں تھی ناگن سی نکل کر، دشمن کو لیا مرکبِ دشمن بھی نہ چھوڑا، اسوار کو دو کر گئی توسن بھی نہ چھوڑا۔ ਜੋਗੀ ਜੀ ਨੇ, ਹਕੀਮ ਅੱਲ੍ਹਾ ਯਾਰ ਖਾਂ ਜੋਗੀ ਬਾਬਾ ਅਜੀਤ ਸਿੰਘ ਜੀ ਦੀ ਮੈਦਾਨੇ ਜੰਗ ਵਿੱਚ ਚੱਲ ਰਹੀ ਤਲਵਾਰ ਦੀ ਸਿਫਤ ਕਰਦੇ ਨੇ। ਕਹਿੰਦੇ ਨੇ, یہ آئی وہ پہنچی وہ گئی چھن سے نکل کر। ਜੋਗੀ ਜੀ ਕਹਿੰਦੇ ਨੇ, ਸਾਹਿਬਜ਼ਾਦੇ ਜੀ ਬਾਬਾ ਅਜੀਤ ਸਿੰਘ ਜੀ ਦੀ ਤਲਵਾਰ ਇਧਰੋਂ ਆਉਂਦੀ ਹੈ, ਉਧਰ ਨੂੰ ਨਿਕਲ ਜਾਂਦੀ ਹੈ, ਬਿਜਲੀ ਦੀ ਤੇਜ਼ੀ ਵਾਂਗ ਐਨ ਛਨ ਕਰਕੇ, ਜਿਵੇਂ ਬਿਜਲੀ ਇੱਕਦਮ ਝਟਕਾ ਮਾਰਦੀ ਹੈ, ਕਹਿੰਦੇ ਬਾਬਾ ਜੀ ਦੀ ਤਲਵਾਰ ਐਨ ਬਿਜਲੀ ਦੀ ਤਰ੍ਹਾਂ ਝਟਕੇ ਦੇ ਨਾਲ, ਕਹਿੰਦੇ ਨੇ, ਇੱਕਦਮ ਦੁਸ਼ਮਣ ਦੇ ਸਰੀਰ ਵਿੱਚੋਂ ਪਾਰ ਹੋ ਜਾਂਦੀ ਸੀ। جب بیٹھ گئی سر پہ اٹھی تن سے نکل کر। ਬਾਬਾ ਅਜੀਤ ਸਿੰਘ ਜੀ ਦੀ ਤਲਵਾਰ ਕਹਿੰਦੇ ਜਦੋਂ ਕਿਸੇ ਦੁਸ਼ਮਣ ਦੇ ਸਿਰ ਤੇ ਵੱਜਦੀ ਹੈ, ਜੋਗੀ ਜੀ ਕਹਿੰਦੇ ਉਹਦੇ ਤਨ ਨੂੰ ਚੀਰ ਕੇ ਨਿਕਲ ਜਾਂਦੀ ਹੈ, ਉਹਦੇ ਸਰੀਰ ਚੋਂ ਪਾਰ ਹੋ ਕੇ ਚੈਨ ਲੈਂਦੀ ਹੈ।
دو کر گئی چار آئینہ جوشن سے نکل کر۔ ਆਈਨਾ ਕਹਿੰਦੇ ਸ਼ੀਸ਼ੇ ਨੂੰ, ਜੋਸ਼ਨ ਕਹਿੰਦੇ ਕਵਚ ਨੂੰ। ਜੋਗੀ ਜੀ ਕਹਿੰਦੇ ਜਦੋਂ ਤਲਵਾਰ ਚੱਲਦੀ ਏ ਬਾਬਾ ਜੀ ਦੀ, ਤੇ ਜਦੋਂ ਦੁਸ਼ਮਣ ਦਲ ਦੇ ਤਨ ਨੂੰ ਕਿਰਪਾਨ ਵੱਜਦੀ ਹੈ, ਸਿਪਾਹੀ ਨੇ ਲੋਹੇ ਦੀ ਸੰਜੋਅ ਪਾਈ ਹੈ, ਤੇ ਜੋਗੀ ਜੀ ਕਹਿੰਦੇ ਸੰਜੋਅ ਨੂੰ ਚੀਰਦੀ ਹੋਈ ਉਹ ਜਿਹੜੀ ਤਲਵਾਰ ਹੈ ਉਹ ਪਾਰ ਕਰ ਜਾਂਦੀ ਹੈ। ਭਾਵ ਜਿਹੜੀ ਸੰਜੋਅ ਹੈ ਜਾਂ ਉਹਦੇ ਵਿੱਚ ਜਿਹੜੇ ਸੀਸੇ ਜੜੇ ਨੇ, ਉਹ ਵੀ ਚੂਰ-ਚੂਰ ਹੋ ਜਾਂਦੇ ਨੇ। ਤਰਾਰੀ ਮੈਂ ਤੇਜ਼ੀ ਮੈਂ ਥੀ ਨਾਗਿਨ ਸੀ ਨਿਕਲ ਕਰ। ਜੋਗੀ ਜੀ ਕਹਿੰਦੇ ਉਹ ਜਿਹੜੀ ਤਲਵਾਰ ਹੈ, ਬਾਬਾ ਅਜੀਤ ਸਿੰਘ ਜੀ ਦੀ ਤਲਵਾਰ ਬੜੀ ਫੁਰਤੀ ਤੇ ਬੜੀ ਤੇਜ਼ੀ ਦੇ ਨਾਲ ਇੰਜ ਫਿਰ ਰਹੀ ਸੀ ਜਿਵੇਂ ਇੱਕ ਨਾਗਣ ਜਿਹੜੀ ਹੈ ਉਹ ਪੇਲਦੀ, ਇੱਕ ਨਾਗਣ ਜਿਵੇਂ ਧਰਤੀ ਤੇ ਦੌੜਦੀ ਹੈ। ਕਹਿੰਦੇ ਤਲਵਾਰ ਇੱਕ ਨਾਗਣ ਦੀ ਤਰ੍ਹਾਂ ਉਸ ਮੈਦਾਨ ਦੇ ਵਿੱਚ ਜਾਪ ਰਹੀ ਸੀ। ਦੁਸ਼ਮਣ ਕੋ ਲਿਆ ਮਰਕਬੇ ਦੁਸ਼ਮਣ ਭੀ ਨਾ ਛੋੜਾ। ਜੋਗੀ ਜੀ ਕਹਿੰਦੇ ਨੇ ਕਿ ਦੁਸ਼ਮਣ ਜਿਹੜਾ ਹੈ, ਬਾਬਾ ਅਜੀਤ ਸਿੰਘ ਜੀ ਦੇ ਸਾਹਮਣੇ ਕੋਈ ਪਹਾੜੀ ਰਾਜਾ, ਕੋਈ ਸਿਪਾਹੀ ਆਉਂਦਾ ਹੈ, ਕੋਈ ਮੁਗਲ ਸਿਪਾਹੀ ਆਉਂਦਾ ਹੈ, ਹੈ ਤੇ ਗੁਰੂ ਘਰ ਦੇ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਤੋਂ ਦੁਸ਼ਮਣ ਹੀ ਬਣ ਕੇ ਆਉਂਦੇ ਨੇ ਨਾ। ਤੇ ਜੋਗੀ ਜੀ ਕਹਿੰਦੇ ਨੇ ਬਾਬਾ ਅਜੀਤ ਸਿੰਘ ਜੀ ਦੀ ਤਲਵਾਰ ਉਸ ਦੁਸ਼ਮਣ ਨੂੰ ਤੇ ਚੀਰਦੀ ਹੋਈ ਹੈ। ਮਰਕਬੇ ਦੁਸ਼ਮਣ ਦਾ ਅਰਥ ਹੁੰਦਾ ਜਿਹੜੀ ਦੁਸ਼ਮਣ ਦੀ ਸਵਾਰੀ ਹੈ, ਜਿਹਦੇ ਤੇ ਉਹ ਸਵਾਰ ਹੋ ਕੇ ਆਇਆ, ਕੋਈ ਘੋੜੀ ਹੈ, ਕੋਈ ਘੋੜਾ ਹੈ। ਜੋਗੀ ਜੀ ਕਹਿੰਦੇ ਉਸ ਘੋੜ ਸਵਾਰ ਦੀ ਸਵਾਰੀ ਨੂੰ ਵੀ ਨਹੀਂ ਛੱਡਦੀ, ਉਹਨੂੰ ਵੀ ਤਲਵਾਰ ਜਿਹੜੀ ਦੋ ਫਾੜ ਕਰ ਦਿੰਦੀ ਹੈ। ਅਸਵਾਰ ਕੋ ਦੋ ਕਰ ਗਈ, ਤੌਸਣ ਭੀ ਨਾ ਛੋੜਾ। ਜੋਗੀ ਜੀ ਕਹਿੰਦੇ ਇਸ ਤਲਵਾਰ ਨੇ ਅਸਵਾਰ ਨੂੰ ਤੇ ਦੋ ਫਾੜ ਕੀਤਾ ਹੀ, ਜਿਸ ਘੋੜੇ ਤੇ ਉਹ ਅਸਵਾਰ ਸਵਾਰੀ ਕਰਕੇ ਆਇਆ ਸੀ, ਕਹਿੰਦੇ ਉਸ ਘੋੜੇ ਨੂੰ ਵੀ ਉਸ ਤਲਵਾਰ ਨੇ ਦੋ ਫਾੜ ਕਰਕੇ ਰੱਖ ਦਿੱਤਾ, ਉਹਦੀ ਵੀ ਗਤੀ ਕਰ ਦਿੱਤੀ। ਤਲਵਾਰ ਸੀ ਤਲਵਾਰ ਥੀ, ਕਿਆ ਜਾਨੀਏ ਕਿਆ ਥੀ, ਖੂੰਖਾਰ ਥੀ, ਖੂੰਬਾਰ ਥੀ, ਆਫਤ ਥੀ, ਬਲਾ ਥੀ, ਥੀ ਆਬ ਯਾ ਫੌਲਾਦ ਪੇ ਬਿਜਲੀ ਕੀ ਜ਼ਲਾ ਥੀ, ਯਮਰਾਜ ਕੀ ਅੰਮਾ ਥੀ ਵੋ, ਸ਼ਮਸ਼ੀਰ ਕਜ਼ਾ ਥੀ, ਅਰਦਲ ਮੇਂ ਬੇਚਾਰੇ ਮਲਕੁਲ ਮੌਤ ਖੜੇ ਥੇ, ਆਪਣੇ ਸ਼ੁਗਲੇ ਖਾਸ ਮੇਂ ਮਸ਼ਗੂਲ ਬੜੇ ਥੇ। ਜੋਗੀ ਅੱਲਾ ਯਾਰ ਖਾਂ ਬਾਬਾ ਅਜੀਤ ਸਿੰਘ ਜੀ ਦੀ ਤਲਵਾਰ ਦੀ ਸਿਫਤ ਕਰਦੇ ਨੇ। ਕਹਿੰਦੇ ਤਲਵਾਰ ਸੀ ਤਲਵਾਰ ਥੀ, ਕਹਿੰਦੇ ਹੈ ਤੇ ਤਲਵਾਰਾਂ ਵਰਗੀ ਹੋਈ ਤਲਵਾਰ ਸੀ, ਪਰ ਕਿਆ ਜਾਨੀਏ ਕਿਆ ਥੀ, ਪਰ ਜੋਗੀ ਜੀ ਕਹਿੰਦੇ ਪਤਾ ਨਹੀਂ ਉਹ ਤਲਵਾਰ ਸੀ ਕਿ ਕੀ ਸੀ, ਹੈ ਤੇ ਆਮ ਲੋਹੇ ਦੀ ਹੀ ਜਾਪਦੀ ਸੀ, ਤਲਵਾਰਾਂ ਵਰਗੀ ਤਲਵਾਰ ਜਾਪਦੀ ਸੀ, ਪਰ ਪਤਾ ਨਹੀਂ ਉਹ ਚਲਾਉਣ ਵਾਲੇ ਦੇ ਹੱਥਾਂ ਦੀ ਕੋਈ ਕਲਾ ਸੀ। ਜੋਗੀ ਜੀ ਕਹਿੰਦੇ ਮੈਨੂੰ ਸਮਝ ਨਹੀਂ ਆਉਂਦੀ ਇਹ ਕੈਸੀ ਤਲਵਾਰ ਸੀ। ਖੂੰਖਾਰ ਥੀ, ਕਹਿੰਦੇ ਖੂਨ ਪੀਣ ਵਾਲੀ ਸੀ। ਖੂੰਬਾਰ ਥੀ, ਕਹਿੰਦੇ ਉਹ ਖੂਨ ਵਰਸਾਉਣ ਵਾਲੀ ਥੀ।
ਆਫਤ ਥੀ, ਬਲਾ ਥੀ। ਜੋਗੀ ਜੀ ਕਹਿੰਦੇ ਆਫਤ ਸੀ, ਕਿਆਮਤ ਸੀ ਉਹ ਤਲਵਾਰ। ਮੈਂ ਉਸ ਤਲਵਾਰ ਦੀ ਕੀ ਸਿਫਤ ਕਰਾਂ। ਥੀ ਆਬ ਜਾਂ ਫੌਲਾਦ ਪੇ ਬਿਜਲੀ ਕੀ ਜ਼ਲਾ ਥੀ। ਜੋਗੀ ਜੀ ਕਹਿੰਦੇ ਜਿਵੇਂ ਪਾਣੀ ਜਾਂ ਫੌਲਾਦ ਉੱਤੇ ਅਸਮਾਨੀ ਬਿਜਲੀ ਚਮਕ ਰਹੀ ਦਿਸਦੀ ਹੈ, ਉਵੇਂ ਜਿਵੇਂ ਬਾਬਾ ਅਜੀਤ ਸਿੰਘ ਜੀ ਦੀ ਤਲਵਾਰ ਮੈਦਾਨ ਦੇ ਵਿੱਚ ਚਮਕਦੀ ਨਜ਼ਰ ਆ ਰਹੀ ਸੀ। ਯਮਰਾਜ ਕੀ ਅੰਮਾ ਥੀ ਵੋ, ਸ਼ਮਸ਼ੀਰ ਕਜ਼ਾ ਥੀ। ਜੋਗੀ ਜੀ ਕਹਿੰਦੇ ਅਸਲ ਵਿੱਚ ਉਹ ਤਲਵਾਰ ਇੰਜ ਲੱਗਦੀ ਸੀ ਜਿਵੇਂ ਯਮਰਾਜ ਦੀ ਮਾਂ ਹੋਵੇ। ਯਮਰਾਜ ਕੀ ਅੰਮਾ ਥੀ, ਕਹਿੰਦੇ ਉਹ ਮੌਤ ਦਾ ਜਿਹੜਾ ਯਮਰਾਜ ਨੂੰ ਦੇਵਤਾ ਮੰਨਿਆ ਜਾਂਦਾ ਹੈ ਕਿ ਯਮਰਾਜ ਜਿਹੜੇ ਮੌਤ ਦਾ ਦੇਵਤਾ ਹੈ। ਜੋਗੀ ਜੀ ਕਹਿੰਦੇ ਇਹ ਤਲਵਾਰ ਜਿਹੜੀ ਹੈ, ਬਾਬਾ ਅਜੀਤ ਸਿੰਘ ਦੀ ਤਲਵਾਰ, ਇਹ ਯਮਰਾਜ ਦੀ ਮਾਂ ਸੀ। ਔਰ ਵੋ ਸ਼ਮਸ਼ੀਰ ਕਜ਼ਾ ਥੀ। ਸ਼ਮਸ਼ੀਰ ਕਜ਼ਾ ਕਹਿੰਦੇ ਕਾਲ ਦੀ ਕਿਰਪਾਨ। ਜੋਗੀ ਜੀ ਕਹਿੰਦੇ ਉਹ ਕਾਲ ਦੀ ਕਿਰਪਾਨ ਸੀ ਤੇ ਸਾਰਿਆਂ ਨੂੰ ਮੌਤ ਵੰਡ ਰਹੀ ਸੀ। ਅਰਦਲ ਮੇਂ ਬੇਚਾਰੇ ਮਲਕੁਲ ਮੌਤ ਖੜੇ ਥੇ। ਜੋਗੀ ਜੀ ਕਹਿੰਦੇ ਨੇ ਇੰਜ ਲੱਗਦਾ ਸੀ ਕਿ ਬਾਬਾ ਅਜੀਤ ਸਿੰਘ ਜੀ ਦੀ ਤਲਵਾਰ ਦੀ ਹਜ਼ੂਰੀ ਦੇ ਵਿੱਚ ਮੌਤ ਦੇ ਫਰਿਸ਼ਤੇ ਹੱਥ ਬੰਨ੍ਹ ਕੇ ਖੜੇ ਹੋਣ। ਆਪਣੇ ਸ਼ੁਗਲੇ ਖਾਸ ਮੇਂ ਮਸ਼ਗੂਲ ਬੜੇ ਥੇ। ਤੇ ਇੰਜ ਲੱਗਦਾ ਸੀ ਕਿ ਮੌਤ ਦੇ ਸੱਦੇ ਦੇਣ ਤੇ ਆਪਣੇ ਖਾਸ ਸ਼ੁਗਲ ਦੇ ਵਿੱਚ ਰੁੱਝੇ ਹੋਣ ਕਿ ਮੌਤ ਦੀ ਇਸ ਤਲਵਾਰ ਨੇ ਸਾਨੂੰ ਆਪਣੇ ਇਸ ਖੁਸ਼ੀ ਦੇ ਮੌਕੇ ਸੱਦਾ ਬਖਸ਼ਿਆ ਹੈ ਤੇ ਅਸੀਂ ਅੱਜ ਬੇਅੰਤ ਜਿਹੜੇ ਇਸ ਤਲਵਾਰ ਨਾਲ ਮਰੇ ਹੋਏ ਲੋਕ ਨੇ, ਉਹਨਾਂ ਦੀ ਮੌਤ ਦੀ ਖੁਸ਼ੀ ਮਨਾਉਣ ਆਏ ਹੋਵੀਏ। ਸੋ ਇਸ ਤਰ੍ਹਾਂ ਜੋਗੀ ਜੀ ਕਹਿੰਦੇ, ਘੋੜਾ ਵੋ ਸੁਬਕ ਸੈਰ ਬਦਲ ਜਿਸਕਾ ਨਹੀਂ ਥਾ, ਦੇਖਾ ਤੋ ਕਹਾਂ ਥਾ, ਅਭੀ ਦੇਖਾ ਤੋ ਨਹੀਂ ਥਾ। ਮਹਿਫੂਜ਼ ਕੋਈ ਇਸ ਸੇ ਮੱਕਾ ਥਾ ਨਾ ਮੱਕੀ ਥਾ, ਬਾਲਾਏ ਫਲਕ ਥਾ ਵੋ ਕਭੀ ਜ਼ੇਰ ਜ਼ਮੀਂ ਥਾ। ਥੀ ਟਾਪ ਕੀ ਆਵਾਜ਼ ਜਾਂ ਸੈਲਾਏ ਸਬਾ ਥੀ, ਗੁੰਚੇ ਕੇ ਚਟਕਣੇ ਕੀ ਸਦਾ ਉਸਕੇ ਸਿਵਾ ਥੀ। ਜੋਗੀ ਜੀ ਕਹਿੰਦੇ ਨੇ ਬਾਬਾ ਅਜੀਤ ਸਿੰਘ ਜੀ ਦਾ ਜਿਹੜਾ ਘੋੜਾ ਹੈ, ਜੋਗੀ ਜੀ ਕਹਿੰਦੇ ਘੋੜਾ ਵੋ ਸੁਬਕ ਸੈਰ ਬਦਲ ਜਿਸਕਾ ਨਹੀਂ ਥਾ। ਸੁਬਕ ਸੈਰ ਦਾ ਅਰਥ ਹੁੰਦਾ ਤੇਜ਼ ਰਫ਼ਤਾਰ, ਸੁਬਕ ਸੈਰ ਬਹੁਤ ਤੇਜ਼। ਜੋਗੀ ਜੀ ਕਹਿੰਦੇ ਬਾਬਾ ਅਜੀਤ ਸਿੰਘ ਜੀ ਦਾ ਘੋੜਾ ਇਤਨਾ ਤੇਜ਼ ਰਫ਼ਤਾਰ ਸੀ ਕਿ ਦੁਨੀਆ ਤੇ ਕੋਈ ਘੋੜਾ ਉਹਦੇ ਵਰਗਾ ਨਹੀਂ ਕਿ ਉਹਦੇ ਬਰਾਬਰ ਕਿਸੇ ਘੋੜੇ ਦੀ ਤੁਲਨਾ ਕੀਤੀ ਜਾ ਸਕੇ, ਉਹਦੇ ਵਰਗਾ ਕੋਈ ਨਹੀਂ। ਦੇਖਾ ਤੋ ਕਹਾਂ ਥਾ, ਕਹਿੰਦੇ ਹੁਣੇ ਵੇਖਿਆ ਕਿ ਘੋੜਾ ਇੱਥੇ ਕੁ ਸੀ, ਦੇਖਾ ਤੋ ਨਹੀਂ ਹੈ, ਕਹਿੰਦੇ ਅਗਲੀ ਪਲ ਵੇਖਿਆ ਤੇ ਘੋੜਾ ਉੱਥੇ ਨਜ਼ਰ ਨਹੀਂ ਆਇਆ ਕਿ ਖਿੰਨ ਦੇ ਵਿੱਚ ਘੋੜਾ ਕਿਤੇ ਦਾ ਕਿਤੇ ਦੌੜ ਜਾਂਦਾ ਸੀ, ਇੰਨਾ ਤੇਜ਼ ਰਫ਼ਤਾਰ। ਮਹਿਫੂਜ਼ ਕੋਈ ਇਸ ਸੇ ਮੱਕਾ ਥਾ ਨਾ ਮੱਕੀ ਥਾ। ਜੋਗੀ ਜੀ ਕਹਿੰਦੇ ਇਸ ਘੋੜੇ ਦੇ ਕੋਲੋਂ ਨਾ ਕੋਈ ਮਕਾਨ ਹੀ ਤੇ ਨਾ ਕੋਈ ਮਕਾਨ ਵਿੱਚ ਵਸਣ ਵਾਲਾ ਹੀ ਬਚ ਸਕਦਾ ਸੀ। ਇੰਨਾ ਤੇਜ਼ ਰਫ਼ਤਾਰ, ਜੋਗੀ ਜੀ ਕਹਿੰਦੇ ਇਸ ਘੋੜੇ ਦੀ ਤੇਜ਼ ਰਫ਼ਤਾਰ ਦੇ ਸਾਹਮਣੇ ਕੋਈ ਟਿਕ ਨਹੀਂ ਸਕਿਆ। بالائے فلک تھا وہ، کبھی زیر زمیں تھا۔ ਜੋਗੀ ਜੀ ਕਹਿੰਦੇ ਕਦੀ ਇੰਜ ਲੱਗਦਾ ਸੀ ਉਹ ਘੋੜਾ ਉੱਚੇ ਅਸਮਾਨ ਵਿੱਚ ਉੱਡ ਰਿਹਾ ਹੋਵੇ, ਅਗਲੀ ਪੰਡ ਲੱਗਦਾ ਸੀ ਜਿਵੇਂ ਜ਼ਮੀਨ ਤੇ ਤੇਜ਼ ਰਫ਼ਤਾਰ ਦੌੜ ਰਿਹਾ ਹੋਵੇ, ਹਵਾ ਦੀ ਤਰ੍ਹਾਂ ਉਹ ਘੋੜਾ ਜਿਹੜਾ ਹੈ ਉਹ ਦੌੜ ਰਿਹਾ ਹੋਵੇ। تھی ٹاپ کی آواز جاں سیلائے صبا تھی۔ ਸੈਲਾਏ ਸਬਾ ਸਵੇਰ ਦੀ ਰੁਮਕਦੀ ਹੋਈ ਹਵਾ। ਜੋਗੀ ਜੀ ਕਹਿੰਦੇ ਘੋੜੇ ਦੇ ਪੈਰਾਂ ਦੀ ਜਿਹੜੀ ਟਾਪ ਹੈ, ਉਹ ਸਵੇਰ ਦੀ ਜਿਹੜੀ ਸਵੇਰ ਸਾਰ ਜਿਵੇਂ ਹਵਾ ਰੁਮਕਦੀ ਹੈ ਠੰਡੀ ਠੰਡੀ, ਜੋਗੀ ਜੀ ਕਹਿੰਦੇ ਉਹਦੇ ਵਾਂਗ ਸੁਹਾਵਣੀ ਲੱਗਦੀ ਸੀ। غنچے کے چٹخنے کی صدا اس کے سوا تھی۔ ਜੋਗੀ ਜੀ ਕਹਿੰਦੇ ਨੇ ਕਲੀ ਦੇ ਖਿੜਨ ਦੀ ਆਵਾਜ਼ ਵੀ ਕਹਿੰਦੇ ਘੋੜੇ ਦੀ ਟਾਪ ਤੋਂ ਉੱਚੀ ਸੁਣਾਈ ਦਿੰਦੀ ਸੀ। ਭਾਵ ਜਦੋਂ ਘੋੜਾ ਚੱਲਦਾ ਹੈ, ਜੋਗੀ ਜੀ ਕਹਿੰਦੇ ਉਹਦੇ ਪੈਰਾਂ ਦੀ ਆਵਾਜ਼ ਬਿਲਕੁਲ ਸੁਣਾਈ ਨਹੀਂ ਦਿੰਦੀ। ਇੰਨੀ ਕੁ ਜਿਹੜਾ ਉਹ ਘੋੜਾ ਧੀਰਜ ਦੇ ਨਾਲ ਚੱਲਦਾ ਹੈ, ਭਾਵ ਉਹਦੇ ਪੈਰਾਂ ਦੇ ਵਿੱਚ ਇੰਨੀ ਸਹਿਜਤਾ ਹੈ, ਰਫ਼ਤਾਰ ਬਹੁਤ ਹੈ, ਪਰ ਪੈਰਾਂ ਦੇ ਵਿੱਚ ਸਹਿਜਤਾ ਐਸੀ ਹੈ, ਕਹਿੰਦੇ ਉਸ ਘੋੜੇ ਦੇ ਪੈਰਾਂ ਦੀ ਆਵਾਜ਼ ਤੋਂ ਜ਼ਿਆਦੀ ਕਲੀ ਦੇ ਖਿੜਨ ਦੀ ਆਵਾਜ਼ ਸੀ ਕਿ ਕਲੀ ਦੇ ਖਿੜਨ ਦੀ ਆਵਾਜ਼ ਤੇ ਸੁਣਾਈ ਦਿੰਦੀ ਸੀ, ਪਰ ਘੋੜੇ ਦੇ ਪੌੜਾਂ ਦੀ ਆਵਾਜ਼ ਸੁਣਾਈ ਨਹੀਂ ਸੀ ਦਿੰਦੀ। اس کو کچل آیا، کبھی اس کو کچل آیا، صدہا کی لکد کوبی سے حیات بدل آیا، ٹھوکر جہاں ماری وہاں پانی نکل آیا، شیر آ گیا اگر سامنے، بولا سنبھل آیا، تیزی میں ہوا کے بھی تھا وہ کان کترتا، تھا سم سے کبھی پھول کبھی پان کترتا۔ ਅੱਲ੍ਹਾ ਯਾਰ ਖਾਂ ਜੋਗੀ ਬਾਬਾ ਅਜੀਤ ਸਿੰਘ ਜੀ ਦੇ ਘੋੜੇ ਦੀ ਹੀ ਤਾਰੀਫ਼ ਕਰਦੇ ਹੋਏ ਲਿਖਦੇ ਨੇ, ਕਹਿੰਦੇ اس کو کچل آیا، کبھی اس کو کچل آیا। ਜਦੋਂ ਘੋੜਾ ਦੌੜਦਾ ਹੈ ਮੈਦਾਨੇ ਜੰਗ ਦੇ ਵਿੱਚ, ਜੋਗੀ ਜੀ ਕਹਿੰਦੇ ਕਦੇ ਇਧਰਲੇ ਵੈਰੀਆਂ ਨੂੰ ਆਪਣੇ ਪੈਰਾਂ ਥੱਲੇ ਲਿਤਾੜਦਾ ਜਾਂਦਾ ਹੈ, ਕਦੇ ਉਧਰਲੇ ਵੈਰੀਆਂ ਨੂੰ ਪੈਰਾਂ ਥੱਲੇ ਲਤਾੜਦਾ ਜਾਂਦਾ ਹੈ। صدہا کی لکد کوبی سے حیات بدل آیا। ਜੋਗੀ ਜੀ ਕਹਿੰਦੇ ਨੇ ਕਿ ਲਿਤਾੜ ਲਿਤਾੜ ਕੇ ਸੈਂਕੜੇ, ਸਦਹਾ ਦਾ ਅਰਥ ਹੁੰਦਾ ਸੈਂਕੜੇ, ਲਕਦ ਕੋਬੀ ਦਾ ਅਰਥ ਹੁੰਦਾ ਲਤਾੜਨਾ, ਲਿਤਾੜ ਲਿਤਾੜ ਕੇ ਸੈਂਕੜੇ ਸਿਪਾਹੀਆਂ ਨੂੰ ਜੋਗੀ ਜੀ ਕਹਿੰਦੇ ਨੇ ਉਸ ਘੋੜੇ ਨੇ ਹਾਲੋਂ ਬੇਹਾਲ ਕਰ ਦਿੱਤਾ। ਹਯਾਤ ਬਦਲ ਆਇਆ ਦਾ ਅਰਥ ਹੈ ਹੁਲੀਆ ਵਿਗਾੜ ਦੇਣਾ। ਕਈ ਸਿਪਾਹੀਆਂ ਦੇ ਘੋੜੇ ਨੇ ਜਿਹੜੇ ਹੁਲੀਏ ਵਿਗਾੜ ਦਿੱਤੇ। ਠੋਕਰ ਜਹਾਂ ਮਾਰੀ, ਵਹਾਂ ਪਾਣੀ ਨਿਕਲ ਆਇਆ। ਜੋਗੀ ਜੀ ਕਹਿੰਦੇ ਉਸ ਘੋੜੇ ਦੇ ਪੈਰਾਂ ਵਿੱਚ ਇੰਨਾ ਬਲ ਹੈ ਕਿ ਜੇ ਉਹ ਧਰਤੀ ਤੇ ਠੋਕਰ ਮਾਰਦਾ ਜ਼ੋਰ ਨਾਲ ਆਪਣੇ ਪੌੜ ਦੇ ਨਾਲ, ਤੇ ਧਰਤੀ ਚੋਂ ਪਾਣੀ ਨਿਕਲ ਆਉਂਦਾ ਹੈ। ਸ਼ੇਰ ਆ ਗਿਆ ਅਗਰ ਸਾਹਮਣੇ, ਬੋਲਾ ਸੰਭਲ ਆਇਆ। ਤੇ ਜੋਗੀ ਜੀ ਕਹਿੰਦੇ ਉਹ ਘੋੜਾ ਇੰਨਾ ਬਲੀ ਹੈ ਬਾਬਾ ਅਜੀਤ ਸਿੰਘ ਦਾ, ਜੇ ਉਹਦੇ ਸਾਹਮਣੇ ਸ਼ੇਰ ਵੀ ਆਉਂਦਾ ਹੈ ਤੇ ਸ਼ੇਰ ਨੂੰ ਵੀ ਲਲਕਾਰ ਕੇ ਘੋੜਾ ਕਹਿੰਦਾ, ਆਪਣੇ ਆਪ ਨੂੰ ਸੰਭਾਲ, ਮੈਂ ਤੇਰੇ ਤੇ ਹਮਲਾ ਕਰਨ ਆ ਰਿਹਾ। ਕਿ ਘੋੜਾ ਸ਼ੇਰ ਨੂੰ ਵੀ ਜੋਗੀ ਜੀ ਕਹਿੰਦੇ ਇੱਕ ਖਿੰਨ ਦੇ ਵਿੱਚ ਖਤਮ ਕਰਨ ਦੀ ਸਮਰੱਥਾ ਰੱਖਦਾ, ਇੰਨਾ ਤੇਜ਼, ਇੰਨਾ ਉਹ ਬਲੀ ਹੈ। तेज़ी में हवा के भी था वो कान कुतरता। ਜੋਗੀ ਜੀ ਕਹਿੰਦੇ ਫੁਰਤੀ ਇਤਨੀ ਕਿ ਤੇਜ਼ ਰਫ਼ਤਾਰ ਹਵਾ ਵੀ ਇਸ ਨਾਲ ਮਿੱਚ ਨਹੀਂ ਸਕਦੀ। ਕਾਨ ਕੁਤਰ ਦਾ ਅਰਥ ਹੈ ਹਵਾ ਵੀ ਉਸ ਘੋੜੇ ਦੀ ਬਰਾਬਰੀ ਨਹੀਂ ਕਰ ਸਕਦੀ, ਇੰਨਾ ਤੇਜ਼ ਹੈ, ਇੰਨੀ ਫੁਰਤੀ ਵਿੱਚ ਦੌੜਦਾ ਹੈ ਕਿ ਜੋਗੀ ਜੀ ਕਹਿੰਦੇ ਹਵਾ ਵੀ ਉਹਦੇ ਤੋਂ ਕੰਨ ਕਤਰਾਉਂਦੀ ਹੈ, ਹਵਾ ਵੀ ਉਹਦੇ ਬਰਾਬਰੇ ਉਹਦੇ ਨਾਲ ਨਹੀਂ ਚੱਲ ਸਕਦੀ। था सुम से कभी फूल कभी पान कुतरता। ਜੋਗੀ ਜੀ ਕਹਿੰਦੇ ਆਪਣੀ ਸੁਮ ਨਾਲ ਕਦੀ ਫੁੱਲਾਂ ਨੂੰ ਤੇ ਕਦੇ ਪੱਤਿਆਂ ਨੂੰ ਕੁਚਲਦਾ ਹੈ। ਭਾਵ ਦੁਸ਼ਮਣ ਦਲ ਦੇ ਸਿਪਾਹੀਆਂ ਨੂੰ ਜੋ ਉਹ ਘੋੜਾ ਜਿਹੜਾ ਹੈ, ਉਹਨੇ ਬਹੁਤ ਕਹਿੰਦੇ ਲਤਾੜਿਆ ਹੈ। कहते थे सभी अस्प नहीं है ये छलावा, ताकत भी बला की है नज़ाकत के अलावा। कहते थे नज़रबाज़ उसे देख के दावा, ऐसा न कदम ही है किसी का न है कावा। पुट्ठा है अलग इसका, इसकी कनौती ही जुदा है, सीमाब लहू की जगह रग रग में भरा है। ਅੱਲ੍ਹਾ ਯਾਰ ਖਾਂ ਜੋਗੀ ਜੀ ਘੋੜੇ ਦੀ ਸਿਫਤ ਕਰਦਿਆਂ ਕਹਿੰਦੇ ਨੇ, कहते थे सभी अस्प नहीं है ये छलावा। ਸਾਰੇ ਦੁਸ਼ਮਣ ਦਲ ਦੇ ਸਿਪਾਹੀ ਜਦੋਂ ਉਸ ਘੋੜੇ ਦੀ ਤੇਜ਼ ਰਫ਼ਤਾਰ ਨੂੰ ਵੇਖਦੇ ਨੇ, ਕਹਿੰਦੇ ਨੇ ਘੋੜਾ ਨਹੀਂ ਹੈ, ਇਹ ਤੇ ਕੋਈ ਛਲਾਵਾ ਹੈ। ताकत भी बला की है, ਕਹਿੰਦੇ ਇਹਦੀ ਤਾਕਤ ਵੀ ਅੱਤ ਦੀ ਹੈ, ਬਲਾ ਦੀ ਤਾਕਤ ਭਾਵ ਆਖਰਾਂ ਦੀ ਤਾਕਤ ਇਹਦੇ ਵਿੱਚ। ਨਜ਼ਾਕਤ ਕੇ ਅਲਾਵਾ, ਕਹਿੰਦੇ ਹਾਵ ਭਾਵ ਇਹਦੇ ਕੀਲਣ ਵਾਲੇ ਨੇ, ਵੇਖਣ ਵਾਲਿਆਂ ਦੇ ਮਨ ਨੂੰ ਮੋਹ ਲੈਂਦਾ ਘੋੜਾ, ਪਰ ਇਹਦੀ ਤਾਕਤ ਕਹਿੰਦੇ ਉਹ ਵੀ ਆਖਰਾਂ ਦੀ, ਇਹਦੀ ਤਾਕਤ ਦੀ ਵੀ ਬਰਾਬਰੀ ਕੋਈ ਨਹੀਂ। करते थे नज़रबाज़ उसे देख के दावा। ਜੋਗੀ ਜੀ ਕਹਿੰਦੇ ਪਾਰਖੂਆਂ ਦਾ ਤੇ ਇਹ ਦਾਅਵਾ ਸੀ ਕਿ ਨਾ ਇਸ ਘੋੜੇ ਵਰਗਾ ਕੋਈ ਪਹਿਲਾਂ ਹੋਇਆ ਹੈ ਤੇ ਨਾ ਸ਼ਾਇਦ ਅੱਗੇ ਹੋਵੇਗਾ। ऐसा ना कदम ही है किसी का ना है ਕਾਵਾ। ਕਹਿੰਦੇ ਸੀ ਇਸ ਘੋੜੇ ਦੀ ਤੇ ਇਸ ਘੋੜੇ ਵਰਗੀ ਚਾਲ, ਇਹਦੇ ਵਰਗੇ ਪੈਰ ਕਹਿੰਦੇ ਅਸੀਂ ਅੱਜ ਤੱਕ ਨਹੀਂ ਵੇਖੇ। ਕਹਿੰਦੇ ਇਹ ਘੋੜਾ ਅਜੀਬ ਹੈ, ਵਿਲੱਖਣ ਹੈ ਤੇ ਬੇਮਿਸਾਲ ਹੈ। पुट्ठा है अलग इसी की, ਕਨੌਤੀ ਹੀ ਜੁਦਾ ਹੈ। ਕਹਿੰਦੇ ਸੀ ਇਸ ਸਰੀਰ ਦੀ ਬਣਤਰ, ਪੁੱਠਾ ਭਾਵ ਇਹਦੀ ਬਣਤਰ ਜਿਹੜੀ ਹੈ ਬਾਕੀ ਘੋੜਿਆਂ ਨਾਲੋਂ ਵੱਖਰੀ ਹੈ। पुट्ठा है इसकी अलग ਕੀ, ਪੁੱਠਾ ਹੈ ਅਲੱਗ ਇਸਕੀ, ਕਹਿੰਦੇ ਇਹਦਾ ਪੁੱਠਾ, ਇਹਦੀ ਬਣਤਰ ਬਾਕੀ ਘੋੜਿਆਂ ਨਾਲੋਂ ਅਲੱਗ ਹੈ। ਕਨੌਤੀ ਹੀ ਜੁਦਾ ਹੈ, ਤੇ ਕਹਿੰਦੇ ਇਹਦੀ ਕਨੌਤੀ ਭਾਵ ਜਿਹੜੀ ਕੰਨਾਂ ਦੀ ਬਣਤਰ ਹੈ। ਜਿਹੜੇ ਪਾਰਖੂ ਨੇ ਨਾ, ਘੋੜਿਆਂ ਦਾ ਵਪਾਰ ਕਰਨ ਵਾਲੇ, ਜਦੋਂ ਘੋੜਾ ਖਰੀਦਦੇ ਨੇ, ਉਹਦੀ ਇੱਕ ਇੱਕ ਚੀਜ਼ ਨੂੰ ਵੇਖਦੇ ਨੇ, ਉਹਦੇ ਸੁੰਮ, ਉਹਦੇ ਗੋਡੇ, ਉਹਦੇ ਜਿਹੜੇ ਕੰਨ ਨੇ, ਉਹਦੀ ਹਰ ਇੱਕ ਪਿੱਠ, ਪੂਛ, ਹਰ ਇੱਕ ਚੀਜ਼, ਉਹਦੀ ਗਰਦਨ, ਹਰ ਇੱਕ ਚੀਜ਼ ਦੀ ਪਰਖ ਕਰਕੇ ਉਹ ਘੋੜਾ ਖਰੀਦਦੇ ਨੇ। ਤੇ ਪਾਰਖੂਆਂ ਨੂੰ ਪਤਾ ਹੈ ਕਿ ਘੋੜੇ ਦੇ ਕਿਹੜੇ ਚੰਗੇ ਗੁਣ ਹੋਣ ਤੇ ਘੋੜੇ ਨੂੰ ਖਰੀਦਣਾ ਚਾਹੀਦਾ ਹੈ।
ਜੋਗੀ ਜੀ ਕਹਿੰਦੇ, ਵੇਖਣ ਵਾਲੇ ਕਹਿੰਦੇ ਸੀ, ਇਸ ਘੋੜੇ ਦੀ ਬਣਤਰ ਬੜੀ ਅਲੱਗ ਹੈ, ਇਹਦੇ ਕੰਨਾਂ ਦੀ ਬਣਤਰ ਜਿਹੜੀ ਬੜੀ ਵਿਲੱਖਣ ਹੈ। ਸੀਮਾਬ ਲਹੂ ਕੀ ਜਗ੍ਹਾ ਰਗ ਰਗ ਮੇਂ ਭਰਾ ਹੈ। ਤੇ ਉਹਦੀ ਫੁਰਤੀ ਵੇਖ ਕੇ ਕਹਿੰਦੇ ਸੀ ਕਿ ਅਸਲ ਵਿੱਚ ਇਹ ਜਿਹੜਾ ਘੋੜਾ ਹੈ, ਇਹਦੀ ਰਗ ਰਗ ਦੇ ਵਿੱਚ ਲਹੂ ਨਹੀਂ, ਬਲਕਿ ਪਾਰਾ ਭਰਿਆ ਹੋਇਆ ਹੈ। ਇਹ ਇੰਨਾ ਤੇਜ਼, ਇੰਨਾ ਇਹ ਫੁਰਤੀਲਾ ਹੈ, ਇੰਜ ਲੱਗਦਾ ਇਹਦੇ ਅੰਦਰ ਲਹੂ ਦੀ ਥਾਂ ਤੇ ਪਾਰਾ ਭਰਿਆ ਹੋਵੇ। طاؤس کی دم چاند سے سم، مار کی صورت، بے پر ہے مگر اڑتا ہے پردار کی صورت۔ کس شیر کی، بل فیل کا، رہوار کی صورت، پھرتا ہے اشارے سے ہی پرکار کی صورت۔ جس سمت گیا رن کا یہ نقشہ بدل آیا، پلٹن پلٹ آیا یہ رسالہ کچل آیا۔ بابا اجیت سنگھ جی ਦੇ ਘੋੜੇ ਦੀ ਸਿਫਤ ਲਿਖਦਿਆਂ ਜੋਗੀ ਜੀ ਕਹਿੰਦੇ ਨੇ, طاؤس کی دم، ਤਾਉਸ ਕਹਿੰਦੇ ਘੋੜੇ ਦੀ ਜਿਹੜੀ ਪੂਛ ਹੈ, ਦੁਮ ਪੂਛ ਨੂੰ ਕਹਿੰਦੇ ਨੇ, ਤਾਉਸ ਮੋਰ ਨੂੰ ਕਹਿੰਦੇ ਨੇ। ਕਹਿੰਦੇ طاؤس ਸੀ ਦੁਮ, ਮੋਰ ਵਰਗੀ ਜਿਹੜੀ ਲੰਮੀ ਪੂਛ ਹੈ, ਚਾਂਦ ਸੇ ਸੁਮ, ਤੇ ਸੁਮ ਜਿਵੇਂ ਅੱਧਾ ਚੰਦਰਮਾ ਹੁੰਦਾ ਹੈ, ਕਹਿੰਦੇ ਅੱਧੇ ਚੰਦਰਮਾ ਵਰਗੇ ਸੁੰਮ ਨੇ। ਮਾਰ ਕੀ ਸੂਰਤ, ਮਾਰ ਕਹਿੰਦੇ ਨੇ ਸੱਪ ਨੂੰ, ਕਹਿੰਦੇ ਸੱਪ ਵਰਗੇ ਇਹਦੇ ਨੈਣ ਨਕਸ਼ ਨੇ, ਐਨ ਫੁਰਤੀਲੇ ਨੇ। ਬੇਪਰ ਹੈ ਮਗਰ ਉੜਤਾ ਹੈ, ਕਹਿੰਦੇ ਇਹਦੇ ਪਰ ਤੇ ਕੋਈ ਨਹੀਂ, ਖੰਭ ਕੋਈ ਨਹੀਂ ਘੋੜੇ ਦੇ, ਪਰ ਇੰਜ ਲੱਗਦਾ ਜਿਵੇਂ ਆਕਾਸ਼ ਵਿੱਚ ਉੱਡਦਾ ਹੋਵੇ। ਪਰਦਾਰ ਕੀ ਸੂਰਤ, ਪਰਦਾਰ ਕਹਿੰਦੇ ਪੰਛੀ ਨੂੰ, ਕਹਿੰਦੇ ਪੰਛੀਆਂ ਵਾਂਗ ਉੱਡਦਾ ਫਿਰਦਾ ਹੈ, ਪਰ ਕੋਈ ਨਹੀਂ, ਪਰ ਇਹ ਘੋੜਾ ਪੰਛੀਆਂ ਦੀ ਤਰ੍ਹਾਂ ਉੱਡਦਾ ਹੈ। ਕਸ ਸ਼ੇਰ ਕੀ, ਕਹਿੰਦੇ ਇਹਦੀ ਜਿਹੜੀ ਕੱਸ, ਇਹਦੀ ਪਕੜ ਹੈ, ਉਹ ਸ਼ੇਰ ਵਰਗੀ ਹੈ। ਬਲ ਫੀਲ ਕਾ, ਫੀਲ ਕਹਿੰਦੇ ਨੇ ਇੱਕ ਹਾਥੀ ਨੂੰ, ਕਹਿੰਦੇ ਤਾਕਤ ਇਹਦੀ ਹਾਥੀ ਵਰਗੀ ਹੈ। ਔਰ ਰਹਿਵਾਰ ਕੀ ਸੂਰਤ, ਕਹਿੰਦੇ ਇਹ ਤੇਜ਼ ਰਫ਼ਤਾਰ ਘੋੜਿਆਂ ਦੇ ਵਾਂਗ ਦੌੜਦਾ ਹੈ, ਭਾਵ ਇਹਦੀ ਰਫ਼ਤਾਰ ਆਮ ਘੋੜਿਆਂ ਤੋਂ ਬਹੁਤ ਤੇਜ਼ ਹੈ। ਫਿਰਤਾ ਹੈ ਇਸ਼ਾਰੇ ਸੇ ਹੀ ਪਰਕਾਰ ਕੀ ਸੂਰਤ, ਕਹਿੰਦੇ ਇਸ਼ਾਰਾ ਕਰਨ ਤੇ ਹੀ ਪਰਕਾਰ ਵਾਂਗ ਘੁੰਮ ਜਾਂਦਾ ਹੈ। ਪਰਕਾਰ ਆਪਾਂ ਸਮਝਦੇ ਹਾਂ, ਇੱਕ ਲੋਹੇ ਦਾ ਜਿਹੜਾ ਬੱਚੇ ਪੜ੍ਹਾਈ ਕਰਦੇ ਨੇ, ਲੀਕਾਂ ਵਾਹੁਣ ਵਾਸਤੇ ਉਹਦੀ ਮਦਦ ਕਰੀ ਲਈਦੀ ਹੈ, ਉਹ ਰੱਖ ਕੇ ਜਿਵੇਂ ਲੀਕ ਵਾਹੀ ਦੀ ਪਰਕਾਰ, ਉਹ ਉਸ ਪ੍ਰਕਾਰ ਦਾ ਜ਼ਿਕਰ ਹੈ ਕਿ ਜਿਵੇਂ ਉਹ ਪਰਕਾਰ ਘੁੰਮਦੀ ਹੈ, ਜੋਗੀ ਜੀ ਕਹਿੰਦੇ ਇਸ਼ਾਰੇ ਦੇ ਨਾਲ ਘੋੜਾ, ਬਾਬਾ ਅਜੀਤ ਸਿੰਘ ਜੀ ਇਸ਼ਾਰਾ ਕਰਦੇ ਨੇ ਤੇ ਜਿੱਧਰ ਦਾ ਇਸ਼ਾਰਾ ਮਿਲਦਾ ਉੱਧਰ ਨੂੰ ਦੌੜ ਜਾਂਦਾ ਹੈ। ਜਿਸ ਸਿਮਤ ਗਿਆ, ਜੋਗੀ ਜੀ ਕਹਿੰਦੇ ਜਿਸ ਪਾਸੇ ਗਿਆ, ਰਣ ਕਾ ਜੇ ਨਕਸ਼ਾ ਬਦਲ ਆਇਆ। ਇਹ ਘੋੜਾ ਜਿਸ ਪਾਸੇ ਵੀ ਦੌੜ ਕੇ ਗਿਆ, ਜੋਗੀ ਜੀ ਕਹਿੰਦੇ ਉਸ ਪਾਸੇ ਹੀ ਰਣ ਖੇਤਰ ਦਾ, ਜੰਗ ਦੇ ਮੈਦਾਨ ਦਾ ਇਹਨੇ ਨਕਸ਼ਾ ਹੀ ਬਦਲ ਕੇ ਰੱਖ ਦਿੱਤਾ। ਪਲਟਨ ਪਲਟ ਆਇਆ, ਇਹ ਰਸਾਲਾ ਕੁਚਲ ਆਇਆ।
ਜੋਗੀ ਜੀ ਕਹਿੰਦੇ ਨੇ, ਜਿਸ ਪਾਸੇ ਵੀ ਇਹ ਘੋੜਾ ਗਿਆ, ਪਲਟਣਾਂ ਦੀਆਂ ਪਲਟਣਾਂ ਇਹਨੇ ਨਾਸ਼ ਕਰ ਦਿੱਤੀਆਂ, ਉਲਟਾ ਪੁਲਟਾ ਕੇ ਰੱਖ ਦਿੱਤੀਆਂ, ਰਸਾਲੇ ਦੇ ਰਸਾਲੇ ਤਬਾਹ ਕਰ ਦਿੱਤੇ ਬਾਬਾ ਅਜੀਤ ਸਿੰਘ ਜੀ ਨੇ, ਜਦੋਂ ਇਸ ਘੋੜੇ ਤੇ ਸਵਾਰ ਹੋ ਕੇ ਬਾਬਾ ਜੀ ਜੰਗ ਦੇ ਮੈਦਾਨ ਵਿੱਚ ਲੜੇ ਨੇ। پکڑے جسے گردن سے یہ پورا اسے کر دے، ہو کاملِ فن بھی تو ادھورا اسے کر دے، پیروں میں تفنگ آئے تو بورا اسے کر دے، جس توپ پہ دے ٹاپ یہ چورا اسے کر دے، جی میں قدر انداز ڈرے اوپچی بھاگے، توپوں کو گرج چھوڑ کے سب توپچی بھاگے۔ بابا اجیت ਸਿੰਘ ਜੀ ਦੇ ਘੋੜੇ ਦੀ ਤਾਰੀਫ਼ ਦੇ ਵਿੱਚ ਇਹ ਆਖਰੀ ਸ਼ੇਰ ਹੈ। ਜੋਗੀ ਜੀ ਕਹਿੰਦੇ ਨੇ, پکڑے جسے گردن سے یہ پورا اسے کر دے۔ ਕਹਿੰਦੇ ਜਿਸ ਵੀ ਵੈਰੀ ਨੂੰ ਗਰਦਨ ਨੂੰ ਮੂੰਹ ਨਾਲ ਘੋੜੇ ਨੇ ਫੜਿਆ, ਕਿਉਂਕਿ ਘੋੜੇ ਜਦੋਂ ਮੈਦਾਨੇ ਜੰਗ ਵਿੱਚ ਲੜਾਕੇ ਘੋੜੇ ਜਾਂਦੇ ਨੇ, ਉਹਨਾਂ ਨੂੰ ਯੁੱਧ ਵਿਦਿਆ ਵੀ ਸਿਖਾਈ ਜਾਂਦੀ ਹੈ। ਤੇ ਜੋਗੀ ਜੀ ਕਹਿੰਦੇ ਜਦੋਂ ਮੂੰਹ ਦੇ ਨਾਲ ਦੁਸ਼ਮਣ ਦੇ ਗਰਦਨ ਨੂੰ ਪਕੜਦਾ ਹੈ, یہ ਪੂਰਾ ਉਸੇ ਕਰ ਦੇ, ਇਹ ਉਹਨੂੰ ਪੂਰਾ ਕਰ ਦਿੰਦਾ ਹੈ। ਪੂਰਾ ਦਾ ਅਰਥ ਹੁੰਦਾ ਹੈ ਮਾਰ ਦੇਣਾ। ਕਹਿੰਦੇ ਉਹਨੂੰ ਪੂਰਾ ਕਰ ਦਿੰਦਾ ਹੈ, ਪਟਕਾ ਕੇ ਧਰਤੀ ਤੇ ਸੁੱਟਦਾ ਹੈ। ہو کاملِ فن بھی تو ادھورا اسے کر دے। ਕਹਿੰਦੇ ਕੋਈ ਚੰਗੇ ਚੰਗੇ ਖੱਬੀ ਖਾਨ ਜਿਹੜੇ ਸੀ, ਹੁਸ਼ਿਆਰੀਆਂ ਕਰਨ ਵਾਲੇ, ਜਦੋਂ ਘੋੜੇ ਦੇ ਸਾਹਮਣੇ ਆਉਂਦੇ ਨੇ ਤੇ ਇਹ ਘੋੜਾ ਉਹਨਾਂ ਦੀ ਹੁਸ਼ਿਆਰੀ ਖਤਮ ਕਰ ਦਿੰਦਾ ਹੈ। ਇਹਦੇ ਅੱਗੇ ਉਹਨਾਂ ਦੀ ਯੁੱਧ ਨੀਤੀ ਵੀ ਜਿਹੜੀ ਕੰਮ ਨਹੀਂ ਕਰਦੀ। ਚੰਗੇ ਚੰਗੇ ਹੁਸ਼ਿਆਰ ਜਿਹੜੇ ਸਿਪਾਹੀ ਸੀ, ਉਹ ਵੀ ਕਹਿੰਦੇ ਇਸ ਘੋੜੇ ਦੇ ਸਾਹਮਣੇ ਹਾਰ ਖਾ ਗਏ ਨੇ। پیروں میں تفنگ آئے تو بورا اسے کر دے। ਕਹਿੰਦੇ ਤੁਫੰਗ ਦਾ ਅਰਥ ਹੈ ਬੰਦੂਕ। ਕਹਿੰਦੇ ਇਸ ਘੋੜੇ ਦੇ ਪੈਰਾਂ ਥੱਲੇ ਜੇਕਰ ਬੰਦੂਕ ਆਈ, ਇੰਨੀ ਤਾਕਤ ਵਾਲਾ ਘੋੜਾ ਹੈ ਕਿ ਬੰਦੂਕ ਦੇ ਉੱਪਰ ਪੈਰ ਮਾਰਦਾ ਹੈ ਤੇ ਉਹਨੂੰ ਬੂਰਾ ਬਣਾ ਕੇ ਰੱਖ ਦਿੰਦਾ ਹੈ। ਕਹਿੰਦੇ ਉਹਨੂੰ ਐਨ ਚੂਰਾ ਬਣਾ ਦਿੰਦਾ ਹੈ। جس توپ پہ دے ٹاپ یہ چورا اسے کر دے। ਜੋਗੀ ਜੀ ਕਹਿੰਦੇ ਜਿਸ ਤੋਪ ਦੇ ਉੱਪਰ ਘੋੜੇ ਨੇ ਆਪਣੀ ਟਾਪ ਲਾਈ, ਜ਼ੋਰ ਦੇ ਨਾਲ ਆਪਣੀ ਛਲਾਂਗ ਮਾਰੀ, ਉਸ ਤੋਪ ਨੂੰ ਚੂਰਾ ਕਰਕੇ ਰੱਖ ਦਿੱਤਾ। جی میں قدر انداز ڈرے اوپچی بھاگے। ਜੋਗੀ ਜੀ ਕਹਿੰਦੇ ਇਸ ਘੋੜੇ ਦੀ ਜਿਹੜੀ ਇਸ ਬਹਾਦਰੀ ਨੂੰ, ਇਸ ਤਾਕਤ ਨੂੰ ਵੇਖ ਕੇ, ਜੀ ਮੈਂ ਕਦਰ ਅੰਦਾਜ਼ ਡਰੇ, ਕਦਰ ਅੰਦਾਜ਼ ਕਹਿੰਦੇ ਨਿਸ਼ਾਨੇਬਾਜ਼ਾਂ ਨੂੰ, ਜਿਹੜੇ ਤੀਰਾਂ ਦੇ ਨਾਲ ਨਿਸ਼ਾਨੇ ਲਾ ਰਹੇ ਸੀ। ਜੋਗੀ ਜੀ ਕਹਿੰਦੇ ਓਪਚੀ, ਉਹ ਨਿਸ਼ਾਨੇ ਲਾਉਣ ਵਾਲੇ ਸੂਰਮੇ ਜਿਹੜੇ ਨੇ, ਜੋਗੀ ਜੀ ਕਹਿੰਦੇ ਜਦੋਂ ਇਸ ਘੋੜੇ ਦੀ ਬਹਾਦਰੀ ਨੂੰ ਵੇਖਿਆ ਤੇ ਜਿਹੜੇ ਨਿਸ਼ਾਨਚੀ ਸਨ, ਨਿਸ਼ਾਨੇ ਲਾਉਣ ਵਾਲੇ ਸੂਰਮੇ, ਜੋਗੀ ਜੀ ਕਹਿੰਦੇ ਉਹ ਅੱਗੇ ਲੱਗ ਕੇ ਭੱਜ ਪਏ। ਤੋਪੋਂ ਕੋ ਗਰਜ ਛੋੜ ਕੇ, ਕਹਿੰਦੇ ਚੱਲਦੀਆਂ ਤੋਪਾਂ ਜਿਨ੍ਹਾਂ ਦੇ ਨਾਲ ਇਸ ਦੁਸ਼ਮਣ ਦਲ ਦੇ ਸਿਪਾਹੀ ਸਿੰਘਾਂ ਤੇ ਹਮਲਾ ਕਰਦੇ ਸੀ, ਕਹਿੰਦੇ ਜਦੋਂ ਉਹਨਾਂ ਨੇ ਵੇਖਿਆ ਕਿ ਘੋੜਾ ਜਿਹਦੀ ਤੋਪ ਤੇ ਛਾਲ ਮਾਰਦਾ ਚੂਰਾ ਕਰ ਦਿੰਦਾ ਹੈ, ਕਹਿੰਦੇ ਉਹ ਤੋਪਾਂ ਛੱਡ ਕੇ ਤੋਪਚੀ ਵੀ ਡਰ ਕੇ ਭੱਜ ਗਏ ਨੇ।
ਸੋ ਇਸ ਤਰ੍ਹਾਂ ਜੋਗੀ ਜੀ ਕਹਿੰਦੇ ਨੇ, ਸ਼ਹਿਜ਼ਾਦਾ ਏ ਜੀ ਜਾਹ ਨੇ ਭਾਗੜ ਥੀ ਮਚਾ ਦੀ, ਜੇ ਫੌਜ ਭਗਾ ਦੀ ਕਭੀ ਵੋ ਫੌਜ ਭਗਾ ਦੀ, ਬੜ੍ਹ ਚੜ੍ਹ ਕੇ ਤਵੱਕੋਂ ਸੇ ਸ਼ੁਜਾਅਤ ਕੋ ਦਿਖਾ ਦੀ, ਸਤਿਗੁਰ ਨੇ ਵਹੀਂ ਕਿਲਾ ਸੇ ਬੇਟੇ ਕੋ ਨਿਦਾ ਦੀ। ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ, ਗੋਬਿੰਦ ਕੇ ਫਰਜ਼ੰਦ ਬੜੇ ਹੋ। ਬਾਬਾ ਅਜੀਤ ਸਿੰਘ ਜੀ ਮੈਦਾਨੇ ਜੰਗ ਦੇ ਵਿੱਚ ਲੜ ਰਹੇ ਨੇ। ਜੋਗੀ ਜੀ ਕਹਿੰਦੇ, ਸ਼ਹਿਜ਼ਾਦਾ ਏ ਕੀ ਜਾਹ ਨੇ ਭਾਗੜ ਥੀ ਮਚਾ ਦੀ। ਬਾਬਾ ਅਜੀਤ ਸਿੰਘ ਜੀ ਦੀ ਕਹਿੰਦੇ ਇਸ ਵੱਡੀ ਸ਼ਾਨ ਨੇ, ਬਾਬਾ ਅਜੀਤ ਸਿੰਘ ਜੀ ਦੇ ਇਸ ਹਮਲੇ ਨੇ ਇੰਨੀ ਸ਼ਾਨ ਦੇ ਨਾਲ ਹਮਲਾ ਕੀਤਾ ਤੇ ਇੰਨੇ ਜੋਸ਼ ਦੇ ਨਾਲ ਹਮਲਾ ਕੀਤਾ ਕਿ ਵੈਰੀ ਦਲ ਦੇ ਵਿੱਚ ਭਗਦੜ ਮਚ ਗਈ ਹੈ। ਜੇ ਫੌਜ ਭਗਾ ਦੀ, ਕਭੀ ਵੋ ਫੌਜ ਭਗਾ ਦੀ। ਜੋਗੀ ਜੀ ਕਹਿੰਦੇ ਕਦੀ ਇਹ ਫੌਜ ਇਧਰੋਂ ਭੱਜ ਉੱਠੀ, ਕਦੀ ਦੂਜੇ ਪਾਸੇ ਗਏ ਤੇ ਉਧਰ ਦੀ ਫੌਜ ਨੂੰ ਅੱਗੇ ਲਾ ਕੇ ਭਜਾ ਦਿੱਤਾ। ਬੜ੍ਹ ਚੜ੍ਹ ਕੇ ਤਵੱਕੋਂ ਸੇ ਸ਼ੁਜਾਅਤ ਕੋ ਦਿਖਾ ਦੀ। ਜੋਗੀ ਜੀ ਕਹਿੰਦੇ ਬਾਬਾ ਅਜੀਤ ਸਿੰਘ ਜੀ ਨੇ ਬੜੀ ਸੂਰਮਗਤੀ ਤੇ ਬਹਾਦਰੀ ਦੇ ਨਾਲ ਦੁਸ਼ਮਣਾਂ ਦੇ ਸਾਹਮਣੇ ਰਣ ਖੇਤਰ ਦੇ ਵਿੱਚ ਆਪਣੇ ਜੌਹਰ ਵਿਖਾਏ ਤੇ ਦੁਸ਼ਮਣਾਂ ਦਾ ਨਾਸ਼ ਕੀਤਾ। ਸਤਿਗੁਰ ਨੇ ਵਹੀਂ ਕਿਲਾ ਸੇ ਬੇਟੇ ਕੋ ਨਿਦਾ ਦੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਰਣ ਖੇਤਰ ਦੇ ਵਿੱਚ ਲੜ ਰਹੇ ਬਾਬਾ ਅਜੀਤ ਸਿੰਘ ਜੀ ਨੂੰ ਚਮਕੌਰ ਦੀ ਗੜ੍ਹੀ ਤੋਂ ਤੱਕਿਆ ਤੇ ਉੱਚੀ ਆਵਾਜ਼ ਦੇ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਨੇ, ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ। ਬਾਬਾ ਅਜੀਤ ਸਿੰਘ ਜੀ ਨੂੰ ਤੱਕ ਕੇ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਕਿ ਐ ਮੇਰੇ ਬੇਟਾ, ਸ਼ਾਬਾਸ਼, ਤੂੰ ਖੂਬ ਦਲੇਰੀ ਦੇ ਨਾਲ, ਬੜੀ ਬਹਾਦਰੀ ਦੇ ਨਾਲ ਜੰਗ ਲੜਿਆ ਏਂ। ਹਾਂ ਕਿਉਂ ਨਾ ਹੋ, ਗੋਬਿੰਦ ਕੇ ਫਰਜ਼ੰਦ ਬੜੇ ਹੋ। ਤੇ ਸਤਿਗੁਰੂ ਜੀ ਕਹਿੰਦੇ, ਹਾਂ, ਲੜਦੇ ਵੀ ਕਿਉਂ ਨਾ, ਇੰਨੀ ਦਲੇਰੀ ਦੇ ਵਿੱਚ ਤੇ ਲੜਨਾ ਹੀ ਸੀ। ਕਿਉਂ? ਸਤਿਗੁਰੂ ਜੀ ਕਹਿੰਦੇ, ਕਿਉਂਕਿ ਤੂੰ ਗੁਰੂ ਗੋਬਿੰਦ ਸਿੰਘ ਦਾ ਵੱਡਾ ਸੁਪੁੱਤਰ ਹੈ ਤੇ ਮੈਨੂੰ ਫਖਰ ਹੈ ਤੇਰੇ ਤੇ, ਮਾਣ ਹੈ ਤੇਰੇ ਤੇ ਕਿ ਤੂੰ ਇਸ ਬਹਾਦਰੀ ਸੂਰਮਗਤੀ ਦੇ ਨਾਲ ਅੱਜ ਦੁਸ਼ਮਣ ਦਲ ਨੂੰ ਜਿਹੜੇ ਆਪਣੇ ਜੌਹਰ ਵਿਖਾਏ ਨੇ। ਸੋ ਇਸ ਤਰ੍ਹਾਂ ਬਾਬਾ ਅਜੀਤ ਸਿੰਘ ਜੀ ਮੈਦਾਨੇ ਜੰਗ ਦੇ ਵਿੱਚ ਡਟੇ ਹੋਏ ਨੇ। ਸੋ ਉਸ ਤੋਂ ਬਾਅਦ ਬਾਬਾ ਅਜੀਤ ਸਿੰਘ ਜੀ ਦੀ ਸ਼ਹਾਦਤ ਕਿਵੇਂ ਹੋਈ, ਇਹਦਾ ਜ਼ਿਕਰ ਜੋਗੀ ਜੀ ਅੱਗੇ ਜਾ ਕੇ ਕਰਨਗੇ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।